ਓਏ ਹਾਂ ਵੀ ਪੀਤੂ, ਕੀ ਹਾਲ ਚਾਲ ਨੇ?
ਠੀਕ ਠਾਕ, ਮੇਰਾ ਤਾਂ ਵਧੀਆ ਨਾਮਿਆ, ਤੂੰ ਸੁਣਾ?
ਆਪਣਾ ਵੀ ਵਧੀਆ। ਹੋਰ ਕੀ ਗੱਲ ਐ ਖੜਾ, ਸਭ ਠੀਕ ਤਾਂ ਹੈ?
ਓ ਯਾਰ, ਆਪਣੇ ਨਾਲ ਰਿਸ਼ਤੇਦਾਰਾਂ ਦੀ ਕਣਕ ਪੱਕੀ ਸੀ, ਵੱਢਣ ਵਾਲੀ ਸੀ, 4-5 ਕਿੱਲੇ ਵਿਚਾਰਿਆਂ ਨੇ ਠੇਕੇ ਤੇ ਲਈ ਸੀ। ਅੱਜ ਪਤਾ ਲੱਗਿਆ ਸਾਰੀ ਸੜ ਕੇ ਸੁਆਹ ਹੋ
ਯਾਰ ਅੱਜ ਕੱਲ੍ਹ ਅੱਗ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ, ਕੋਈ ਸਮਝ ਨਹੀਂ ਲੱਗਦੀ, ਪਤਾ ਨਹੀਂ ਕੀ ਹੋਈ ਜਾਂਦਾ।
ਗਈ। ਗੰਦੇ ਸਿਸਟਮ ਦੇ ਨਾਲ ਗੰਦੀਆਂ ਸਰਕਾਰਾਂ ਵੀ ਰਲੀਆਂ ਨੇ, ਪਤਾ ਨਹੀਂ ਸਾਲਿਆਂ ਆਪਣੀ ਕੁਰਸੀ ਬਚਾਉਣ ਲਈ ਕੀ ਕੀ ਸਾਜ਼ਿਸ਼ਾਂ ਰਚਦੇ ਫਿਰਦੇ ਨੇ। ਇਹ ਤਾਂ ਗਰੀਬ ਦੇ ਮੂੰਹ 'ਚੋਂ ਰੋਟੀ ਖੋਹਣ ਤੱਕ ਜਾਂਦੇ ਨੇ, ਗੰਦੀ ਨਾਲੀ ਦੇ ਗੰਦੇ ਕੀੜੇ।
ਹੈ ਤਾਂ ਇਹਦੇ ਵਿੱਚ ਕੋਈ ਸਾਜ਼ਿਸ਼ ਹੀ, ਬਸ ਸਮਝੋਂ ਬਾਹਰ ਆ।
ਹਾਂ, ਕੁਝ ਨਾ ਕੁਝ ਤਾਂ ਚੱਲ ਹੀ ਰਿਹਾ। ਚੱਲ ਆ ਨਾਮਿਆ, ਛਾਵੇਂ ਬੈਠਦੇ, ਇੱਥੇ ਤਾਂ ਧੁੱਪ ਬੜੀ ਹੈ।
ਲੈ, ਬਹਿ ਜਾ ਇੱਥੇ। ਆ ਵੀ ਬੁੱਢੇ ਬੰਦੇ ਨੂੰ ਬਹਿਣਾ ਬੜਾ ਔਖਾ। ਉੱਤੋਂ ਆ ਸਰਕਾਰਾਂ ਦੇ ਬੰਦੇ, ਇਹ ਕਿਹੜਾ ਟਾਈਮ ਸਿਰ ਪਹੁੰਚਦੇ ਆ?
ਆਉਂਦੇ ਆ ਝੋਨੇ ਦੀ ਵਾਰੀ, ਉਦੋਂ ਭਾਵੇਂ ਚਾਰ ਲਿਫਾਫੇ ਇਕੱਠੇ ਕਰਕੇ ਉਹਨਾਂ ਨੂੰ ਅੱਗ ਲਾਈ ਹੋਵੇ, ਉਦੋਂ ਆਉਂਦੇ ਆ ਭੱਜੇ ਟਿਉਂ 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 ਕਰਦੇ। SHO ਤੋਂ ਲੈ ਕੇ ਪਟਵਾਰੀ, ਕਾਨੂੰਗੋ, ਤਹਿਸੀਲਦਾਰ, DC, ਸਾਰੇ ਇੱਕ ਦੂਜੇ ਦੇ ਵਿੱਚ ਭੱਜਦੇ ਫਿਰਨਗੇ। ਉਹ ਕਹਿੰਦਾ ਪਹਿਲਾਂ ਮੈਂ ਪਹੁੰਚ ਜਾਵਾਂ, ਉਹ ਕਹਿੰਦਾ ਪਹਿਲਾਂ ਮੈਂ ਪਹੁੰਚ ਕੇ ਸਰਕਾਰ ਤੋਂ ਮੁੰਦਰੀ ਪਵਾ ਲਵਾਂ ਕਿਸਾਨਾਂ ਦੇ ਪਰਚਾ ਕਰਕੇ। ਇਹਨਾਂ ਦਾ ਨਮਕ ਹਰਾਮੀਆਂ ਦਾ ਉਹ ਹਾਲ ਆ, ਜਿਵੇਂ ਕੀੜਾ ਦਾਣਾ ਖਾਂਦਾ ਖਾਂਦਾ ਨਾ ਨਾਲ ਪੌਦੇ ਦੀਆਂ ਜੜ੍ਹਾਂ ਵੀ ਵੱਢ ਜਾਂਦਾ ਵੀ ਇਹ ਸੁੱਕ ਵੀ ਜਾਵੇ, ਉਹੀ ਹਾਲ ਇਹਨਾਂ ਨੇ ਕੀਤਾ ਹੋਇਆ ਪੰਜਾਬ ਦਾ।
ਓਏ ਆ ਵੀ ਰਿੰਕੂ, ਤੂੰ ਕਿੱਧਰੋਂ ਆਇਆ ਧੁੱਪੇ?
ਚਾਚਾ, ਮੈਂ ਤਾਂ ਸ਼ਹਿਰ ਗਿਆ ਸੀਗਾ ਤੇ ਵਾਪਸੀ ਮੁੜਦੇ ਹੋਏ ਦੇਖਿਆ ਕਿ ਨਾਲ ਦੇ ਪਿੰਡ ਅੱਗ ਲੱਗ ਗਈ ਕਣਕ ਨੂੰ, ਤੇ ਉਹ ਲੱਗੇ ਟਰੈਕਟਰ ਨਾਲ ਵਾਹੁਣ, ਨਾਲੇ ਤਾਂ ਦੋ ਟਰੈਕਟਰ ਮੱਚ ਗਏ ਤੇ ਨਾਲੇ ਦੋ ਵਿਚਾਰਿਆਂ ਦੀਆਂ ਮੁੰਡਿਆਂ ਦੀਆਂ ਬਾਹਾਂ ਵੀ ਝੁਲਸ ਗਈਆਂ।
ਨਾ ਫਾਇਰ ਬ੍ਰਿਗੇਡ ਨੂੰ ਫੋਨ ਨਹੀਂ ਕੀਤਾ ਉਹਨਾਂ ਨੇ?
ਚਾਚਾ, ਫੋਨ ਤਾਂ ਕੀਤਾ ਸੀ, ਉਹ ਜਦ ਨੂੰ ਫਾਇਰ ਬ੍ਰਿਗੇਡ ਪਹੁੰਚੀ ਜਦ ਤੱਕ ਅੱਗ ਬੁਝਾ ਲਈ ਸੀ ਪਿੰਡ ਵਾਲਿਆਂ ਨੇ।
ਆ ਜਾ, ਬਹਿ ਜਾ ਯਾਰ, ਬਹਿ।
ਉਹ ਫਾਇਰ ਬ੍ਰਿਗੇਡ ਤਾਂ ਇਹਨਾਂ ਨੇ ਸ਼ਹਿਰਾਂ ਦੇ ਵਿਚਾਲੇ ਦਫ਼ਤਰ ਬਣਾ ਕੇ ਖੜਾਏ ਨੇ। ਪਤਾ ਨਹੀਂ ਸ਼ਹਿਰਾਂ 'ਚ ਕਿਹੜੀ ਰੋਜ਼ ਅੱਗ ਮੱਚਦੀ ਹੈ ਜਿਹੜੀ ਬੁਝਾਉਣੀ ਹੁੰਦੀ ਹੈ। ਓਏ ਆ ਇੱਕ ਮਹੀਨਾ ਮਸਾਂ ਕੰਮ ਹੁੰਦਾ, ਉਦੋਂ ਤੇ 4-5 ਪਿੰਡਾਂ 'ਚ ਇੱਕ ਫਾਇਰ ਬ੍ਰਿਗੇਡ ਖੜਾ ਦਿਓ, ਜੇ ਕਿਤੇ ਭਾਣਾ ਵਾਪਰ ਜਾ ਛੇਤੀ ਪਹੁੰਚ ਤਾਂ ਸਕੇ। ਪਰ ਨਹੀਂ, ਇਹ ਜਿਹੜਾ ਸਰਕਾਰੀ ਮਹਿਕਮਾ ਨਾ, ਇਹ ਏਸੀਆਂ 'ਚੋਂ ਮਸਾਂ ਨਿਕਲਦਾ। ਇਹ ਜਿੰਨਾ ਸਰਕਾਰੀ ਝੁੰਡ ਆ ਸਾਰੇ ਦਾ ਸਾਰਾ ਕਿਸਾਨਾਂ ਦੀਆਂ ਜੜ੍ਹਾਂ ਵੱਢਣ ਲਈ ਰੱਖਿਆ ਹੋਇਆ ਇਹਨਾਂ ਨੇ।
ਚੱਲ ਛੱਡ, ਸਾਨੂੰ ਆਪ ਹੀ ਆਪਣੇ ਭੈਣ ਭਾਈਆਂ ਦੀ ਬਾਂਹ ਫੜਨੀ ਪੈਣੀ ਆ। ਉਹਨੂੰ ਕਹੀਂ ਵੀ ਹੌਸਲਾ ਨਾ ਹਾਰੇ, ਬਾਕੀ ਜੋ ਤੁਸੀਂ ਜ਼ਿੰਮੇਵਾਰੀ ਲਾਓਗੇ ਆਪਾਂ ਤੁਹਾਡੇ ਨਾਲ ਖੜੇ ਆ।
ਹਾਂ, ਸਰਕਾਰ ਨੇ ਕੀ ਕਰਨਾ? ਜੇ ਪੂਰਾ ਕਿੱਲਾ ਸੜ ਜਾਏ ਤੇ 15,000 ਮੁਆਵਜ਼ਾ। ਉਹ ਕਮਲਿਓ, 15,000 ਨਾਲ ਤਾਂ ਕਿੱਲੇ ਦੀ ਤੂੜੀ ਵੀ ਨਹੀਂ ਆਉਂਦੀ।
ਪਰ ਚਾਚਾ, ਪੁਲਿਸ ਵਾਲੇ ਤਾਂ ਆਪਣੇ ਹੀ ਆ, ਕੋਈ ਆਪਣੇ ਪਿੰਡ ਦਾ, ਕੋਈ ਨਾਲ ਦੇ ਪਿੰਡ ਦਾ, ਪਰ ਇਹ ਵੀ ਨਹੀਂ ਆਪਣਿਆਂ ਦਾ ਸਾਥ ਦਿੰਦੇ।
ਓਏ ਆਪਣੇ ਤਾਂ ਇਹ ਵਰਦੀ ਪਾਉਣ ਤੋਂ ਪਹਿਲਾਂ ਹੀ ਨੇ, ਫੇਰ ਤਾਂ ਸਰਕਾਰ ਇਹਨਾਂ ਦੇ ਗਲ ਵਿੱਚ ਗੁਲਾਮੀ ਦਾ ਪੱਟਾ ਪਾ ਦਿੰਦੀ ਆ। ਉਸ ਤੋਂ ਬਾਅਦ ਤਾਂ ਇਹ ਆਪਣੇ ਨੂੰ ਕੁੱਟ ਹੀ ਸਕਦੇ ਨੇ, ਹੋਰ ਨਾ ਇਹਨਾਂ ਤੋਂ ਕੋਈ ਉਮੀਦ ਰੱਖੋ।
ਉਹ ਹੈ ਤਾਂ ਆ ਵੀ ਆਪਣੇ ਆ ਜਿਨ੍ਹਾਂ ਨੂੰ ਜਿਤਾ ਕੇ ਭੇਜਦੇ ਆ, ਪਰ ਕੁਰਸੀ ਮਿਲਦਿਆਂ ਸਾਰ ਹੀ ਨਾ ਧੌਣ 'ਚ ਕਿੱਲਾ ਫਸ ਜਾਂਦਾ, ਫਿਰ ਇਹਨਾਂ ਨੂੰ ਵੋਟਰਾਂ ਤੋਂ ਡਰ ਲੱਗਣ ਲੱਗ ਜਾਂਦਾ। ਆ ਜਿੰਨੇ ਪੱਗਾਂ 'ਚ ਸਿਰ ਫਸਾਈ ਫਿਰਦੇ ਨੇ, ਆ ਸਾਡੇ ਲੀਡਰ ਹੋ ਗਏ, ਆ ਸਾਡੇ ਮੁਲਾਜ਼ਮ ਹੋ ਗਏ, ਉਹ ਜੰਮੇ ਤੇ ਵੀ ਸਾਰੇ ਕਿਸਾਨਾਂ ਦੇ ਘਰਾਂ 'ਚ ਹੀ ਨੇ। ਇਹਨਾਂ ਨੂੰ ਬੰਦਾ ਪੁੱਛੇ ਕਿ ਤੁਸੀਂ ਕਿਹੜਾ ਮੂਤ ਪੀ ਕੇ ਜਾਂ ਗੋਬਰ ਖਾ ਕੇ ਸਾਰ ਲੈਣਾ? ਉਹ ਖਾਣੀਆਂ ਤੇ ਕਮਲਿਓ ਤੁਸੀਂ ਵੀ ਰੋਟੀਆਂ ਹੀ ਨੇ।
ਆ ਪਿੰਡਾਂ ਵਾਲੇ ਜਦੋਂ ਵੀ ਕਿਤੇ ਆਫਤ ਆਉਂਦੀ ਆ, ਝੱਟ ਜਾ ਕੇ ਲੰਗਰ ਲਾ ਦਿੰਦੇ ਨੇ, ਪਰ ਜਦੋਂ ਪਿੰਡ ਤੇ ਕੋਈ ਆਫਤ ਆਉਂਦੀ ਆ, ਸ਼ਹਿਰ ਵਾਲੇ ਬੋਲਦੇ ਵੀ ਨਹੀਂ।
ਵਾਹ ਉਹ ਮੁੰਡਿਆ, ਕਿੰਨੀ ਵਧੀਆ ਸੋਚ ਆ ਤੇਰੀ, ਬਹੁਤ ਵਧੀਆ ਗੱਲ ਕੀਤੀ ਆ ਤੂੰ।
ਉਹ ਇਹਦੀ ਸੋਚ ਤਾਂ ਵਧੀਆ ਹੈ, ਪਰ ਆ ਸਾਡੇ ਲੋਕਾਂ ਦੀ ਸੋਚ ਤੋਂ ਜੰਗਾਲ ਕੌਣ ਲਾਊ?
ਮਤਲਬ ਕੀ ਕਰ ਸਕਦੇ ਨੇ ਆਪਣੇ ਲੋਕ?
ਓਏ ਹਰ ਇੱਕ ਚੀਜ਼ ਤਾਂ ਸਾਡੇ ਖੇਤਾਂ 'ਚ ਪੈਦਾ ਹੁੰਦੀ ਹੈ, ਆਪਣੇ ਖਾਣ ਜੋਗੀ ਤਾਂ ਬੀਜ ਹੀ ਸਕਦੇ ਨੇ, ਬੀਜ ਲੈਣ। ਆ ਟਰੈਕਟਰ, ਮੋਟਰਸਾਈਕਲ, ਗੱਡੀਆਂ ਲਾ ਦੇਣ ਅੰਦਰ, ਨਾ ਫੂਕਣਾ ਐਵੇਂ ਤੇਲ। ਆਹ ਵੱਡੀਆਂ ਵੱਡੀਆਂ ਕੰਪਨੀਆਂ, ਮੌਲ ਵਾਲੇ, ਇਹਨਾਂ ਦੀਆਂ ਤਾਂ ਪੈ ਜਾਣਗੀਆਂ ਚੀਕਾਂ, ਤੇ ਆਹ ਬਾਜ਼ਾਰ ਵਾਲੇ ਤਾਂ ਮਹੀਨੇ 'ਚ ਡੰਡੌਤ ਕਰਨ ਲੱਗ ਜਾਣਗੇ।
ਜੇ ਕਿਸੇ ਦੀ ਜਨਮਦਿਨ ਦੀ ਪਾਰਟੀ ਆ ਜਾਵੇ, ਫਿਰ ਤਾਂ ਕਹਿਣਗੇ ਕਿ ਮੈਂ ਬ੍ਰਾਂਡਡ ਕੱਪੜੇ ਲੈ ਕੇ ਆਉਣੇ ਆ। ਬ੍ਰਾਂਡਡ ਕੱਪੜੇ ਨਾਲੋਂ ਮਹਿੰਗੀ ਤਾਂ ਜੁੱਤੀ ਭਾਲਦੇ ਆ।
ਕਿਹੜੇ ਬ੍ਰਾਂਡਡ? ਮਾਰ ਲਿਆ ਸਾਲਿਆਂ ਨੂੰ ਫੁਕਰ ਪਾਉਣੇ ਨੇ। ਉਹ ਜੇ ਏਕਾ ਕਰਕੇ ਆਹ ਗੱਲ ਪੱਲੇ ਬੰਨ੍ਹ ਲੈਣ ਨਾ 2-4 ਮਹੀਨੇ, ਤਾਂ ਅਕਲ ਟਿਕਾਣੇ ਆ ਜਾਵੇ। ਓਏ ਕਿਸਾਨ ਬਿਨਾਂ ਤਾਂ ਸਰਕਾਰ ਨਹੀਂ ਚੱਲਦੀ, ਮੌਲ ਕੀ ਸਵਾਹ ਚੱਲਣੇ ਨੇ। ਲੈ ਹੁਣ ਤਾਂ ਘਰੋਂ ਵੀ ਫੋਨ ਆਉਣ ਲੱਗੇ, ਉਹ ਮੈਂ ਧਾਰ ਵੀ ਕੱਢਣੀ ਆ ਜਾ ਕੇ। ਕੋਈ ਨਾ, ਮੈਂ ਕਰਦਾ ਘਰੇ ਜਾ ਕੇ ਗੱਲ ਪਿੰਡ ਵਾਲਿਆਂ ਨਾਲ, ਜਿੰਨਾ ਵੱਧ ਤੋਂ ਵੱਧ ਹੋ ਸਕੂਗਾ ਆਪਾਂ ਮਦਦ ਕਰਾਂਗੇ।
ਹਾਂ, ਆਪ ਹੀ ਕਰਨੀ ਪੈਣੀ ਹੈ, ਹੋਰ ਇਹਨਾਂ ਸਰਕਾਰਾਂ ਤੋਂ ਕੀ ਆਸ ਰੱਖਣੀ ਹੈ? ਆਪਣੇ ਭਰਾਵਾਂ ਦੇ ਨਾਲ ਆਪ ਹੀ ਖੜਨਾ ਪੈਣਾ। ਚਲੋ ਠੀਕ ਆ, ਮਿਲਦੇ ਆ ਫਿਰ ਸਵੇਰੇ।
ਚੰਗਾ, ਚੱਲਦਾ ਮੈਂ। ਚੱਲ ਹੁਣ ਕੱਲੇ ਕੱਲਾ ਦੀ ਲੈ।